ਹਾਂ ਵੀਰੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਵੀਰ ਆਪਣੀ ਝੋਟੀ ਸੂਈ ਸੀਗੀ, ਜੋ ਆਪਾਂ ਅੱਜ ਕੱਟੀ ਨੂੰ ਜਨਮ ਦਿੱਤਾਗਾ। ਤੇ ਆਪਾਂ ਤੁਹਾਨੂੰ ਵੀਡੀਓ ਬਣਾਉਣੇ ਆ 2 ਮਿੰਟ ਦੀ ਸਿਰਫ, ਕਿਉਂਕਿ ਜਦੋਂ ਆਪਣੀ ਝੋਟੀ ਮੱਝ ਕੋਈ ਵੀ ਜਾਂ ਬੈੜ ਸੂੰਦੀ ਆ, ਸੂਣ ਤੋਂ ਬਾਅਦ ਭਰਾ ਚਾਹੇ ਆਪਣੇ ਪਸ਼ੂ ਦੇ ਵਜਨ ਪੈਂਦਾ ਚਾਹੇ ਨਹੀਂ ਪੈਂਦਾ, ਜੋ ਪਿੱਛਾ ਦਿਖਾਉਣ ਕਹਿੰਦੇ ਨੇ, ਤੇ ਆਪਾਂ ਉਹਦੇ ਰੱਛੀ ਜ਼ਰੂਰ ਲਾ ਦਿਆ ਕਰੋ। ਕਈ ਵਾਰ ਭਰਾ ਦਿਨੇ ਤਾਂ ਆਪਾਂ ਰਾਖੀ ਰੱਖ ਲੈਣੇ ਆ, ਕਈ ਵਾਰ ਰਾਤ ਨੂੰ ਆਪਾਂ ਨੂੰ ਅਣਗਹਿਲੀ ਹੋ ਜੇ, ਫਿਰ ਭਰਾ ਜਦੋਂ ਹੁਣ ਲਾ ਲਓ ਵੀ 40-50 ਕਿਲੋ ਦਾ ਬੱਚਾ ਅੰਦਰੋਂ ਨਿਕਲਿਆ ਹੁੰਦਾ, ਤਾਂ ਬੱਚੇ ਦਾ ਸਾਈਜ਼ ਜ਼ਿਆਦਾ ਕਰਕੇ ਬੱਚੇਦਾਨੀ ਪੁੱਠੀ ਨਿਕਲ ਸਕਦੀ ਆ ਭਰਾ। ਤਾਂ ਆਪਾਂ ਨੇ ਉਹ ਨੁਕਸਾਨ ਤੋਂ ਪਹਿਲਾਂ ਬਚਣ ਦੇ ਲਈ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਇਹਦੇ ਬਘਿਆੜੀ ਕਿਵੇਂ ਪਾਉਣੀ ਆ, ਸਿਰਫ 2 ਮਿੰਟਾਂ 'ਚ ਭਰਾ। ਪਹਿਲਾਂ ਆਪਾਂ ਇਹਦੇ ਗਲ ਦੇ ਵਿੱਚ ਜਿਵੇਂ ਐਡਾ ਕੁ ਟੋਟਾ ਲੈ ਲੈਣਾ, ਇਹਦੇ ਵਿੱਚ ਗਲ 'ਚ ਪਾ ਦੇਣਾ ਜੀ। ਬਸ ਉਹਨੂੰ ਐਸੇ ਲੋਟ ਗੱਠ ਮਾਰ ਦੇਣੀ ਆ। ਤੇ ਬਸ ਇਹ ਲੋਟ ਇਹਦੇ ਨਾਲ ਆਪਾਂ ਬੰਨ੍ਹਣ ਲਈ ਇਹ ਮਾਰਤੀ। ਤੇ ਉਦੋਂ ਬਾਅਦ ਆਪਾਂ ਜਿਵੇਂ ਇਹ ਰੱਸੀ ਬਣਾਈ ਹੋਈ ਆ ਆਪਣੀ, ਆਪਾਂ ਸਾਰੇ ਪਸ਼ੂਆਂ ਦੀ ਪਾ ਦਿੰਦੇ ਆ। ਇੱਕ ਇਹਨਾਂ ਦਿੱਕਤ ਆ ਗਈ ਤੇ ਉਦੋਂ ਬਾਅਦ ਵੀ ਦੁਬਾਰੇ ਕਿਤੇ ਅਣਗਹਿਲੀ ਨਾਲ ਹੋਵੇ, ਸਿਰਫ 2 ਮਿੰਟ ਦਾ ਕੰਮ ਆ। ਤੇ ਇਹ ਰੱਸੀ ਆ ਭਰਾ ਆਪਾਂ ਮੰਨ ਲੈ ਲੇ, ਇਹਨੂੰ ਇਹਦੇ ਉੱਤੋਂ ਦੀ ਜਿਵੇਂ ਪਾਉਣ ਦਾ ਤੁਹਾਨੂੰ ਮੈਂ ਸਹੀ ਤਰੀਕਾ ਜਾਂ ਬਹੁਤ ਸੌਖਾ ਤਰੀਕਾ ਬਾਈ, ਹਰ ਇੱਕ ਬੰਦਾ ਇਹ ਕਰ ਸਕਦਾਗਾ ਵੀ ਕਿਵੇਂ ਪਾਉਣੀ ਆ ਆਪਾਂ ਬਘਿਆੜੀ। ਕਈ ਵਾਰ ਆਪਾਂ ਦੂਜੇ ਨੂੰ ਭਰਾਵਾਂ ਨੂੰ ਸੱਦਦੇ ਆ ਵੀ ਆਪਾਂ ਨੂੰ ਨਹੀਂ ਪਤਾ ਹੁੰਦਾ। ਇਹਨੂੰ ਅੱਧੋ ਅੱਧ ਕਰ ਲੈ ਭਰਾ, ਇਹਨੂੰ ਦੋਨੇ ਪਾਸੇ ਨੂੰ। ਇਹਦੇ ਉੱਤੇ ਮੰਨ ਇਹ ਆ ਜਿਹੜਾ ਅੱਧਾ ਉਹਨੂੰ ਇੱਥੇ ਧਰ ਲੈ ਮੰਨ। ਬਹੁਤ ਸੌਖਾ ਤਰੀਕਾ ਬਾਈ। ਉਹਨੂੰ ਇੱਕ ਇੱਧਰ ਦੀ ਲੰਘਾ ਲੈ ਭਰਾ, ਐਸ ਲੋਟ ਇੱਥੇ ਧਰ ਲੈ। ਤੇ ਜਿਹੜੀ ਇੱਧਰਲੇ ਪਾਸੇ ਆ ਉਹਨੂੰ ਬਾਹੂਆਂ ਦੇ ਵਿੱਚ ਦੀ ਥੱਲੋਂ ਦੀ ਚੱਡੇ ਦੇ ਲਵੋਂ ਦੀ ਐਸ ਲੋਟ ਕੱਢ ਲੈ। ਇਹ ਦੇਖ ਐਸ ਲੋਟ ਆ ਗਈ ਭਰਾ, ਇਹ ਤਾਹਾਂ ਦੀ ਪਾਈ ਤੀ ਆਪਾਂ ਤੇ ਲੇਵੇ ਦੇ ਲਵੋਂ ਦੀ ਕੱਢ ਕੇ ਐਸ ਲੋਟ ਹੋ ਗਈ। ਉਦੋਂ ਬਾਅਦ ਇਹ ਚ ਕਾਠੀ ਪਾ ਲਓ ਬਾਈ, ਜਿਹੜੀ ਇੱਧਰਲੀ ਰੱਸੀ ਇੱਧਰ ਕਰ ਲਓ, ਇੱਧਰਲੀ ਰੱਸੀ ਇੱਧਰ ਕਰ ਲਓ, ਇੱਥੇ ਕਾਠੀ ਬਣ ਜਾਂਦੀ ਆ ਬਾਈ। ਇਹਨੂੰ ਆਪਾਂ ਦੁਬਾਰੇ ਇੱਥੇ ਧਰ ਲਓ ਬਾਈ, ਇਹ ਲੋਟ। ਬਹੁਤ ਸੌਖਾ ਤਰੀਕਾ ਬਾਈ। ਤੇ ਉਦੋਂ ਬਾਅਦ ਇਹਨੂੰ ਆਪਾਂ ਇਹਦੇ ਵਿੱਚ ਦੀ ਜਿਹੜੀ ਆਪਾਂ ਤਾਹਾਂ ਦੀ ਲੰਘਾਈ ਤੀ ਉਦੋਂ ਇਹਦੇ ਵਿੱਚ ਦੀ ਇਸ ਕੇਰਾਂ ਇੱਕ ਵਲ ਮਾਰ ਲਓ ਬਾਈ। ਬਸ ਉਹਨੂੰ ਇੱਥੇ ਬੰਨ੍ਹ ਦਿਓ ਬਾਈ।
ਇੱਧਰ ਬੱਝ ਗਈ ਬਾਈ। ਤੇ ਜਿਹੜੀ ਇੱਧਰਲੇ ਪਾਸੇ ਦੀ ਬਾਈ, ਉਹਨੂੰ ਐਂ ਪਾਓ ਐਸ ਲੋਟ, ਉਹਨੂੰ ਜਿਹੜਾ ਇੱਧਰ ਪਾਇਆ ਹੋਇਆ ਬਸ ਇੱਥੇ ਬੰਨ੍ਹ ਦਿਓ ਬਾਈ ਐਸ ਲੋਟ। ਇਹਦੇ ਨਾਲ ਆਪਾਂ ਲੰਬੀ ਵੀ ਕਰ ਸਕਦੇ ਹਾਂ, ਢਿੱਲੀ ਵੀ ਕਰ ਸਕਦੇ ਹਾਂ। ਐਸ ਲੋਟ ਹੋ ਜੂ ਬਾਈ। ਉਸ ਤੋਂ ਬਾਅਦ ਤੁਹਾਨੂੰ ਮਗਰਲੇ ਪਾਸੇ ਦਿਖਾਉਣੇ ਆ। ਜਿਵੇਂ ਥਰਡੇ ਪਾਸੇ ਦਾ ਦੇਖੋ ਬਾਈ, ਇਹ ਆਹ ਚੀਜ਼ ਐਸ ਲੋਟ ਹੋ ਗਈ, ਇੱਥੇ ਕਾਟੀ ਪੈ ਗਈ। ਉਦੋਂ ਤਹਾਂ ਵਾਲੇ ਪਾਸੇ ਇੱਥੇ ਆਪਾਂ ਕੋਈ ਲੀਰ ਲੈ ਲਓ ਐਸ ਲੋਟ, ਤੇ ਐਸ ਲੋਟ ਨਾਗਵਾਲ ਪਾਓ। ਬਹੁਤ ਸੌਖਾ ਤਰੀਕਾ। ਤੇ ਐਸ ਲੋਟ ਪਾ ਕੇ ਬਾਈ ਇੱਥੇ ਬੰਨ੍ਹ ਦਿਓ, ਕਿਉਂਕਿ ਇਹ ਮੰਨ ਜ਼ਿਆਦਾਤਰ ਵੀ ਐ ਚੌੜੀ ਨਾ ਹੋਵੇ, ਵੀ ਕਈ ਵਾਰ ਬੱਚੇਦਾਨੀ ਵਿੱਚ ਦੀ ਨਾ ਨਿਕਲੇ। ਇਹ ਤਾਂ ਬੱਝ ਗਿਆ ਐਸ ਲੋਟ। ਇੱਕ ਭਰਾ ਇੱਥੇ ਤਾਹਾਂ ਤੋਂ ਵੀ ਬੰਨ੍ਹ ਦਿਓ। ਕਈ ਵਾਰ ਇੱਧਰ ਉੱਧਰ ਹੋਣ ਤੋਂ ਪੋਲੀ ਜਿਹੀ, ਹਲਕੀ ਜਿਹੀ, ਕੋਈ ਬਾਹਲਾ ਦੱਬ ਕੇ ਬੰਨ੍ਹਣ ਦੀ ਲੋੜ ਨਹੀਂ। ਐਸ ਲੋਟ ਪਾ ਕੇ ਐ ਬਸ ਐਸ ਲੋਟ ਹੀ ਬੰਨ੍ਹ ਦਿਓ, ਪੋਲੀ ਜਿਹੀ ਭਾਈ, ਉਹ ਬਾਹਲਾ ਇਹਨੂੰ ਕਸਣ ਦੀ ਲੋੜ ਨਹੀਂ ਹੈਗੀ ਜੀ। ਐ ਬੰਨ੍ਹਤਾ ਤੇ ਉਦੋਂ ਬਾਅਦ ਇੱਥੋਂ ਇੱਕ ਰੱਸੀ ਲੈ ਲਓ, ਜਿਵੇਂ ਐਡੇ ਐਡੇ ਕੁ ਟੋਟੇ, ਊਂ ਤਾਂ ਲੋੜ ਵੀ ਨਹੀਂ ਪੈਂਦੀ। ਇੱਥੋਂ ਬੰਨ੍ਹੋ। ਐਸ ਲੋਟ। ਇਹਦੇ ਨਾਲ ਜਿਹੜੀ ਆਪਣੇ ਇੱਧਰਲੇ ਪਾਸੇ ਰੱਸੀ ਆ, ਬਸ ਉੱਥੇ ਹਲਕੀ ਜਿਹੀ ਇੱਕ ਗੱਠ ਦੇ ਦਿਓ, ਬਸ ਪੋਲੀ ਜਿਹੀ, ਕੋਈ ਉਹਦੇ ਬਾਹਲਾ ਉਹ ਨਾ ਪਵੇ ਵੀ ਜਿਹੜਾ ਆਹ ਆ ਵੀ ਉਧਰ ਨਾ ਜਾਵੇ, ਬਸ ਇੰਨੀ ਕੁ ਵੀ ਉਹ ਬੈਠੇ ਇਹ ਸੌਜ ਰਹੇ ਮੰਨ। ਬਹੁਤ ਸੌਖਾ ਤਰੀਕਾ ਬਾਈ। ਇਧਰੋਂ ਐਸ ਲੋਟ ਹੀ ਇੱਧਰ ਪਾ ਲਓ। ਐਂ ਪੈ ਗਈ ਬਾਈ। ਇਹਨੂੰ ਬਸ ਇੱਧਰ ਬੰਨ੍ਹ ਦਿਓ ਐਸ ਲੋਟ ਹੀ, ਪੋਲਾ ਜਿਹਾ ਬਸ, ਕੋਈ ਬਾਹਲਾ ਕਸਣਾ ਨਹੀਂ, ਕੁਛ ਨਹੀਂ ਕਰਨਾ ਬਾਈ। ਇਹ ਐਸ ਲੋਟ ਬਸ ਇੱਥੇ ਬੰਨ੍ਹ ਕੇ ਐਸ ਲੋਟ ਕਰ ਦਿਓ, ਕਿਉਂ ਕਈ ਵਾਰ ਇੱਧਰ ਉੱਧਰ ਨਹੀਂ ਹੁੰਦੀ ਹੈਗੀ ਮੰਨ, ਹੋਰ ਇਹਦਾ ਕੋਈ ਜ਼ਿਆਦਾ ਉਹ ਨਹੀਂ ਹੈਗਾ। ਐਸ ਲੋਟ ਬਾਈ ਬੰਨ੍ਹ ਦਿਓ। ਦੇਖ ਇਹ ਸਾਈਜ਼ ਬਣ ਗਿਆ ਬਾਈ। ਦੇਖ ਮੰਨ ਇਹ ਵਿੱਚ ਦੀ ਜੇ ਜੇਰ ਪਊ, ਜੇਰ ਵੀ ਵਿੱਚ ਦੀ ਪੈ ਜੂ ਬਾਈ। ਇੱਥੋਂ ਜੇ ਗੋਬਰ ਆ ਗਿਆ, ਗੋਬਰ ਵੀ ਸਹੀ ਕਰ ਲੂਗੀ। ਤੇ ਇੱਕ ਲੀਰ ਜੇ ਬੰਨ੍ਹਣੇ ਆ ਬਾਈ ਇੱਥੇ ਥੱਲੇ ਇੱਧਰ ਉੱਧਰ ਹੋਣ ਤੋਂ, ਤਾਂ ਬੇਮਲੂਮੀ ਬੰਨ੍ਹਣੇ ਆ ਇੱਥੇ ਵੀ ਉੱਧਰ ਉੱਧਰ ਨਾ ਹੋਵੇ, ਤਾਂ ਇੱਥੇ ਬੇਮਲੂਮੀ ਇੱਕ ਰੱਸੀ ਬੰਨ੍ਹ ਦਿਓ। ਤਾਂ ਲੈ ਇਹ ਸਿਰਫ 2 ਮਿੰਟ ਦਾ ਕੰਮ ਆ ਬਾਈ। ਆਪਣੀ ਜਿਹੜੀ ਇਹ ਉਹ ਆ ਗਈ, ਇਹ ਬਣ ਕੇ ਤਿਆਰ ਆ ਬਾਈ। ਦੇਖ ਜਮਾਂ ਇਹਦੇ ਜੇਰ ਹੁਣ ਇਹਦੇ ਵਿੱਚ ਦੀ ਨਿਕਲ ਜੂ ਬਾਈ। ਤੇ ਢਿੱਲੀ ਵੱਧ ਹੋਛੀ ਕਰਨੀ ਆ, ਇੱਥੋਂ ਕਰ ਲਓ ਬਸ, ਆਪਣਾ ਜਮਾਂ ਠੀਕ ਆ ਪ੍ਰੋਸੈਸ, ਸਿਰਫ 1 ਮਿੰਟ ਦਾ ਕੰਮ ਆ ਬਾਈ। ਤੇ ਐਸ ਲੋਟ ਬਾਈ ਜਦੋਂ ਆਪਣਾ ਪਸ਼ੂ ਸੂੰਦਾ ਤਾਜ਼ਾ, ਤਾਂ ਐਸ ਲੋਟ ਬਘਿਆੜੀ ਜਿਵੇਂ ਆਪਾਂ ਕਹਿ ਦਿੰਦੇ ਹੈਗੇ ਲਾ ਦਿਆ ਕਰੋ, ਕੋਈ ਬਾਹਲਾ ਟਾਈਮ ਨਹੀਂ ਲੱਗਦਾ, ਸਿਰਫ 2 ਮਿੰਟਾਂ ਦਾ ਕੰਮ ਆ। ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ।